ਇੱਕ ਪਾਸੇ ਕਾਬਲੀਏ ਜੋ ਮਰਜ਼ੀ ਕਰਦੇ ਨੇ, ਉਹ ਬੱਸਾਂ ਤੋੜ ਦਿੰਦੇ, ਕਹਿੰਦੇ ਜੀ ਸਾਡਾ ਸੜਕ ਤੇ ਖੰਡਨ ਹੋ ਗਿਆ। ਉਹਨੂੰ ਪੁੱਛੋ ਭਾਈ, ਸੜਕ ਤਾਂ ਲੋਕਾਂ ਵਾਸਤੇ ਹੈ, ਜੇ ਲੋਕ ਤੁਰੇ ਜਾਂਦੇ ਨੇ। ਮੈਂ ਕਦੇ ਸਿੱਖਾਂ ਨੂੰ ਨਹੀਂ ਦੇਖਿਆ ਜਿਹੜੇ ਕਹਿੰਦੇ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਾ ਰਹੀ ਸੀ, ਆਹ ਬੰਦਾ ਨੰਗੇ ਸਿਰ ਜਾ ਰਿਹਾ ਸੀ, ਇਹਦਾ ਸਿਰ ਵੱਢ ਲਓ। ਉਹਨਾਂ ਨੇ ਜੇ ਇਹੀ ਕਰਿਆ, ਕਹਿੰਦੇ ਸਾਡਾ ਸਾਡੀ ਯਾਤਰਾ ਖੰਡਿਤ ਕਰਤੀ। ਸੜਕ ਦੇ ਉੱਤੇ ਬੱਸਾਂ ਤੋੜਤੀਆਂ, ਗੱਡੀਆਂ ਤੋੜਤੀਆਂ, ਹੋਟਲ ਤੋੜਤੇ, ਟਰੱਕ ਤੋੜਤੇ।
ਮੂਹਰੇ ਨੀ ਕੋਈ। ਹਾਂਜੀ।
ਇਹ ਇਹ ਇਨਸਾਨੀਅਤ ਹੈ? ਉਹਨਾਂ ਨੂੰ ਕੁਝ ਨਹੀਂ ਕਿਹਾ। ਹੱਜ ਕਰਨ ਵਾਲੇ ਉਹਨਾਂ ਨੂੰ ਕਿਹਾ, ਜਿਨ੍ਹਾਂ ਨੇ ਨਮਾਜ਼ ਪੜ੍ਹਨੀ ਹੈ ਉਹਨਾਂ ਨੂੰ ਕਿਹਾ ਤੁਸੀਂ ਸੜਕਾਂ ਤੇ ਨਮਾਜ਼ ਪੜ੍ਹਨ, ਸੜਕਾਂ ਰੋਕ ਦਿਓ। ਇਹਦਾ ਮਤਲਬ ਹੈ ਜੇ ਕੋਈ ਸਿੱਖ ਕੁਝ ਕਰਦਾ, ਉਹਨੂੰ ਕਹਿੰਦੇ ਖਾਲਿਸਤਾਨੀ ਹੈ। ਸੋ ਇਸ ਕਰਕੇ ਇਹ ਵੀ ਸਾਨੂੰ ਡਰ ਹੈ ਕਿ ਧਰਮ ਦੇ ਨਾਂ ਦੇ ਉੱਤੇ ਇੱਕ ਤਾਂ ਸਾਡੀ ਗਿਆਨ ਦਾ ਜਿਹੜਾ ਸਾਗਰ ਹੈ, ਸਰੋਤ ਹੈ, ਉਹਨੂੰ ਬੰਦ ਕਰ ਰਹੇ ਨੇ। ਪੰਜਾਬ ਨੂੰ ਉਹਦਾ ਨੁਕਸਾਨ ਹੋਣਾ ਕਿਉਂਕਿ ਬੱਚੇ ਇੱਥੋਂ ਆਉਣੇ ਨੇ।
ਟਾਰਗੇਟ ਕੀਤਾ ਹੈ।
ਟਾਰਗੇਟ ਕੀਤਾ ਵੀ ਇੱਥੇ ਇੱਥੇ ਪੇ- ਇਹੋ ਜਿਹੇ ਪੈਦਾ ਹੋ ਜਾਣ ਜਿਹੜੇ ਬਸ ਅ, ਜਾਦੂ ਮੰਤਰ ਟੂਣਾ ਟਾਮਣ ਕਰਦੇ ਰਹਿਣ ਤੇ ਵਿਗਿਆਨ 'ਚ ਅਸੀਂ ਅੱਗੇ ਨਾ ਜਾਈਏ।
ਹਾਂਜੀ।
ਅਸੀਂ ਵਿਗਿਆਨ ਕਰਕੇ ਹਰਾ ਇਨਕਲਾਬ ਲਿਆਂਦਾ ਹੈ। ਅਸੀਂ ਵਿਗਿਆਨ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੀ ਸਿਹਤ ਸੇਵਾਵਾਂ ਸਭ ਤੋਂ ਉੱਪਰ ਹੁੰਦੀਆਂ ਸੀ, ਸਾਡੀ ਸਿੱਖਿਆ ਸਭ ਤੋਂ ਉੱਪਰ ਹੁੰਦੀ ਸੀ ਅੱਸੀ ਤੱਕ।